ਲਓ ਜੀ, ਅਮਰੀਕਾ ਨੇ ਕਰਕੇ ਹਮਲਾ ਵੈਨਜ਼ੂਏਲਾ ਦੇ ਉੱਤੇ, ਉੱਥੇ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਚੱਕ ਲਿਆ, ਚੱਕ ਕੇ ਲੈ ਗਿਆ ਨਿਊਯਾਰਕ। ਇਹ 3 ਜਨਵਰੀ 2026 ਦੀ ਸੈਚਰਡੇ ਵਾਲੀ ਰਾਤ 2 ਵਜੇ ਵੈਨਜ਼ੂਏਲਾ ਦੇ ਹਿਸਾਬ ਨਾਲ, ਉਧਰ ਦੇ ਟਾਈਮ ਦੇ ਹਿਸਾਬ ਨਾਲ ਇਹਨਾਂ ਨੇ ਹਮਲਾ ਕੀਤਾ। 2 ਕੁ ਘੰਟੇ ਇਹ ਪੂਰਾ ਆਪਰੇਸ਼ਨ ਚੱਲਿਆ, ਜਿਹਦੇ ਵਿੱਚ ਵੈਨਜ਼ੂਏਲਾ ਦਾ ਰਾਸ਼ਟਰਪਤੀ ਨਿਕੋਲਸ ਮਾਦੁਰੋ ਤੇ ਉਹਦੀ ਫੈਮਿਲੀ, ਕੁਝ ਹੋਰ ਉਹਦੇ ਜਾਣਕਾਰ ਜਿਹੜੇ ਉਹਦੇ ਕਰੀਬੀ ਸੀਗੇ, ਉਹਨਾਂ ਨੂੰ ਫੜ ਕੇ ਨਿਊਯਾਰਕ ਲੈ ਗਏ ਆ। ਇਹ ਜਿਹੜੀ ਖਬਰ ਹੈ, ਇਹਦੇ ਨਾਲ ਦੁਨੀਆ ਦੇ ਬੜੇ ਬੜੇ ਦੇਸ਼, ਲੀਡਰ ਇਸ ਵੇਲੇ ਸੰਨ ਹੋਏ ਪਏ ਆ, ਕਿਉਂਕਿ ਜਿਹੜੇ ਵੀ ਅਮਰੀਕਾ ਦੇ ਜਿਹੜੇ ਵਿਰੋਧੀ ਆ, ਉਹ ਇਹ ਸੋਚਣ ਤੇ ਮਜਬੂਰ ਹੋ ਚੁੱਕੇ ਆ ਕਿ ਕਿਸੇ ਵੀ ਰਾਸ਼ਟਰਪਤੀ ਨੂੰ ਇਸ ਤਰ੍ਹਾਂ ਫੜ ਕੇ ਵੀ ਲਿਜਾਇਆ ਜਾ ਸਕਦਾ ਆ। ਵੈਨਜ਼ੂਏਲਾ ਕੋਈ ਛੋਟਾ ਮੋਟਾ ਦੇਸ਼ ਨਹੀਂਗਾ। ਵੈਨਜ਼ੂਏਲਾ ਦੇ ਸਰਕਾਰੀ ਦਾਅਵੇ ਦੇ ਮੁਤਾਬਕ ਉਹਨਾਂ ਦੇ ਕੋਲ 30 ਲੱਖ ਦੇ ਕਰੀਬ ਫੌਜ ਆ, ਜਿਹੜੀ ਐਕਟਿਵ ਤੇ ਨਾਨ ਐਕਟਿਵ ਆ। 5000 ਮਿਜ਼ਾਈਲਾਂ ਉਹਨਾਂ ਦੇ ਕੋਲ ਸੀਗੀਆਂ, ਜਿਹੜੀਆਂ ਅਮਰੀਕਾ ਨੂੰ ਹਿੱਟ ਕਰ ਸਕਦੀਆਂ ਸੀਗੀਆਂ। ਇਹ ਅਮਰੀਕਾ ਨੇ ਖੁਦ ਮੰਨਿਆ ਆ। ਰੀਸੈਂਟਲੀ ਇਹਨਾਂ ਨੇ 6 ਬਿਲੀਅਨ ਡਾਲਰ ਦੇ ਡਰੋਨ ਤੇ ਡਿਫੈਂਸ ਸਿਸਟਮ ਰਸ਼ੀਆ ਤੋਂ ਵੀ ਖਰੀਦੇ ਸੀਗੇ, ਡਰੋਨ ਈਰਾਨ ਤੋਂ ਖਰੀਦੇ ਸੀਗੇ। ਉਹ ਵੀ ਡਿਫੈਂਸ ਸਿਸਟਮ ਇਹਨਾਂ ਦਾ ਕੁਝ ਕਰ ਨਹੀਂ ਸਕੇ, ਰੱਖਿਆ ਨਹੀਂ ਕਰ ਸਕੇ। ਤੁਸੀਂ ਹਿਸਾਬ ਲਾ ਲਓ ਕਿਸ ਤਰ੍ਹਾਂ ਦੀ ਪਲੈਨਿੰਗ, ਕਿੱਦਾਂ ਇਹ ਡੈਲਟਾ ਆਰਮੀ ਅਮਰੀਕਾ ਵਾਲਿਆਂ ਨੇ ਵਰਤ ਕੇ ਇਹਨੂੰ ਫੜ ਲਿਆ ਵਿਦ ਫੈਮਿਲੀ। ਇਹ ਸਾਰੀ ਗੱਲ ਤੇ ਤਰਤੀਬ ਨਾਲ ਚਰਚਾ ਕਰਦੇ ਆਂ, ਆਜੋ। ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਫੜ ਲਿਆ ਗਿਆ ਆ ਅਮਰੀਕਾ ਦੀ ਡੈਲਟਾ ਆਰਮੀ ਦੁਆਰਾ, ਤੇ ਇਹਦੀ ਪੁਸ਼ਟੀ ਜਿਹੜੀ ਆ ਡੋਨਲਡ ਟਰੰਪ ਨੇ ਬਕਾਇਦਾ ਟਵੀਟ ਪਾ ਕੇ ਵੀ ਕੀਤੀ ਆ ਕਿ ਹਾਂਜੀ, ਆਪਾਂ ਹੀ ਉੱਥੇ ਮੈਸਿਵ ਹਮਲੇ ਕੀਤੇ ਆ, ਤੇ ਉਹਦੀ ਫੋਟੋ ਵਗੈਰਾ ਪਾ ਕੇ ਦਿਖਾ ਲਿਆ ਕਿ ਦੁਨੀਆ ਨੂੰ ਇੱਕ ਮੈਸੇਜ ਦੇ ਦਿੱਤਾ ਡੋਨਲਡ ਟਰੰਪ ਨੇ ਕਿ ਹਾਂਜੀ ਬਈ, ਅਸੀਂ ਕਿਸੇ ਦੇ ਦੇਸ਼ ਦੇ ਰਾਸ਼ਟਰਪਤੀ ਨੂੰ ਇਦਾਂ ਵੀ ਚੱਕ ਕੇ ਲਿਆ ਸਕਦੇ ਹਾਂ ਜਿਹੜੀ ਸਾਡੀ ਕੋਈ ਗੱਲਬਾਤ ਨਹੀਂ ਮੰਨੂਗਾ। ਇਹਦੇ ਵਿੱਚ ਇਹਨਾਂ ਨੇ 150 ਦੇ ਕਰੀਬ ਜਿਹੜੇ ਆ ਏਅਰਕ੍ਰਾਫਟ ਵਰਤੇ ਆ, ਜਿਹਦੇ ਵਿੱਚ ਜੰਗੀ ਜਹਾਜ਼, ਹੈਲੀਕਾਪਟਰ, ਸਾਰਾ ਕੁਝ ਸ਼ਾਮਿਲ ਸੀਗਾ। ਜੇ ਮੈਂ ਦੱਸਾਂ ਤਾਂ ਮੈਂ ਇਸ ਤੋਂ ਪਹਿਲਾਂ ਵੀ ਵੀਡੀਓਜ਼ ਬਣਾਈਆਂ ਹੋਈਆਂ ਇਸ ਚੈਨਲ ਤੇ, ਤੁਸੀਂ ਦੇਖ ਸਕਦੇ ਆ ਕਿ ਵੈਨਜ਼ੂਏਲਾ ਅਮਰੀਕਾ ਦੀ ਦੁਸ਼ਮਣੀ ਕੀ ਆ, ਤੇ ਵੈਨਜ਼ੂਏਲਾ ਨੂੰ ਅਮਰੀਕਾ ਵਾਲੇ ਅੱਜ ਤੋਂ 6 ਮਹੀਨੇ ਪਹਿਲਾਂ ਤੋਂ ਹੀ ਘੇਰਨ ਤੇ ਲੱਗੇ ਹੋਏ ਸੀ। ਕੁਝ ਕੁ ਦਿਨ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵੈਨਜ਼ੂਏਲਾ ਦੇ ਉੱਤੇ ਅਮਰੀਕਾ ਹਮਲਾ ਕਰ ਸਕਦਾ ਹੈ, ਤੇ ਉਹੀ ਗੱਲ ਹੋਈ। 2026 ਦੇ ਚੜ੍ਹਦੇ ਹੀ ਇਹਨਾਂ ਨੇ ਉੱਤੇ ਹਮਲਾ ਕਰਕੇ ਲਗਭਗ ਲਗਭਗ ਤਖਤਾ ਪਲਟ ਕਰ ਹੀ ਦਿੱਤਾ ਹੈ, ਕਿਉਂਕਿ ਰਾਸ਼ਟਰਪਤੀ ਉਹਨਾਂ ਦਾ ਚੱਕ ਲਿਆ ਆ। ਉਹਦੇ ਤੇ ਹੁਣ ਅਮਰੀਕਾ ਦੇ ਵਿੱਚ ਜਾ ਕੇ ਕੋਈ ਕੇਸ ਚਲਾਊਗੇ, ਕਿਉਂਕਿ ਪਹਿਲਾਂ ਹੀ ਉਹਦੇ ਤੇ ਤੋਹਮਤਾਂ ਲੱਗ ਚੁੱਕੀਆਂ ਸੀਗੀਆਂ ਕਿ ਉਹ ਡਰੱਗ ਸਪਲਾਈ ਕਰਦਾ ਹੈ, ਉਹ ਟੈਰਰਿਜ਼ਮ ਨੂੰ ਬੜ੍ਹਾਵਾ ਦਿੰਦਾ ਹੈ, ਹਮਾਸ ਦੀ ਵੀ ਉਹ ਹੈਲਪ ਕਰ ਰਿਹਾ। ਇਸ ਲਈ ਉਹਦੇ ਉੱਤੇ ਹੁਣ ਨਿਊਯਾਰਕ ਦੇ ਵਿੱਚ ਦੋਸ਼ ਸਾਬਤ ਕਰਨੇ ਕੋਈ ਬਾਹਲੇ ਔਖੇ ਨਹੀਂ ਹੋਊਗੇ। ਉਹ ਹੀ ਕਹਾਣੀ ਹੋ ਚੁੱਕੀ ਆ। ਮੈਂ ਦੱਸਦਾ ਤਾਂ ਜਿੱਦਾਂ ਸਦਾਮ ਹੁਸੈਨ ਨੂੰ ਮਿਡਲ ਈਸਟ ਦੇ ਵਿੱਚੋਂ ਫੜਿਆ ਗਿਆ ਸੀਗਾ, ਇਸੇ ਹੀ ਤਰ੍ਹਾਂ ਇਹ ਸਾਊਥ ਅਮਰੀਕਾ ਦਾ ਇੱਕ ਸਦਾਮ ਹੀ ਕਹਿ ਸਕਦੇ ਆ, ਜਿਹੜਾ ਕਿ ਕਈ ਸਮੇਂ ਤੋਂ ਉੱਥੇ ਰਾਜ ਕਰ ਰਿਹਾ ਸੀਗਾ, ਉਹਨੂੰ ਫੜ ਲਿਆ ਗਿਆ। ਅਮਰੀਕਾ ਵਾਲੇ ਪਿਛਲੇ 5-6 ਮਹੀਨੇ ਤੋਂ ਹੀ ਇਹ ਪਿਊਰਟੋ ਰਿਕੋ ਜਿਹੜਾ ਇੱਕ ਆਈਲੈਂਡ ਆ, ਜਿਹੜਾ ਅਮਰੀਕਾ ਦੇ ਹੀ ਕੋਲ ਆ, ਇੱਥੇ ਆਪਣਾ ਇਹਨਾਂ ਦੇ ਏਅਰ ਬੇਸ ਵੀ ਆ, ਇੱਥੇ ਪੂਰੀ ਇਹ ਮਿਲਟਰੀ ਬਿਲਡ ਅਪ ਕਰ ਰਹੇ ਸੀਗੇ। ਜਿਹੜੇ ਆਪਣੇ ਜੰਗੀ ਜਹਾਜ਼ ਵਗੈਰਾ ਵੀ ਸੀਗੇ, ਸਾਰੇ ਲਿਆ ਲੂ ਕੇ ਇੱਥੇ ਇਕੱਠੇ ਕਰ ਰਹੇ ਸੀਗੇ।
15,000 ਦੇ ਕਰੀਬ ਜਿਹੜੇ ਸੀਗੇ ਦਸੰਬਰ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਮਿਲਟਰੀ ਇਹ ਬੰਦੇ ਸੀਗੇ, ਜਿਹੜੇ ਆਰਮੀ ਸੀਗੀ, ਉਹ ਇੱਥੇ ਆਲੇ ਦੁਆਲੇ ਇਹਨਾਂ ਨੇ ਫਿੱਟ ਕਰ ਦਿੱਤੀ ਸੀਗੀ। ਸੋ ਇਹ ਪਲੈਨਿੰਗ ਅੱਜ ਦੀ ਨਹੀਂ ਹੁੰਦੀ, ਸਾਲ ਪਹਿਲਾਂ ਤੋਂ ਹੀ ਉਹ ਸ਼ੁਰੂ ਕਰ ਦਿੰਦੇ ਆ। ਇਹਨਾਂ ਨੇ ਜਿਹੜੀਆਂ ਇੱਥੇ ਇਹਨਾਂ ਦੀਆਂ ਸ਼ਿਪਸ ਸੀਗੀਆਂ ਵੈਨਜ਼ੂਏਲਾ ਦੀਆਂ, ਉਹਨਾਂ ਨੂੰ ਵੀ ਹਿੱਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਡਰੋਨਸ ਦੇ ਨਾਲ, ਮਿਜ਼ਾਈਲਸ ਦੇ ਨਾਲ। ਸੋ ਕਈ ਵਾਰੀ ਇਹ ਜਿਹੜਾ ਏਅਰ ਸਪੇਸ ਸੀਗਾ ਵੈਨਜ਼ੂਏਲਾ ਦਾ, ਪਹਿਲਾਂ ਵੀ ਉਹਨਾਂ ਨੇ ਬੰਦ ਕੀਤਾ ਸੀਗਾ। ਸੋ ਇਸ ਲਈ ਛੋਟੇ-ਮੋਟੇ ਹਮਲੇ ਉਹ ਪਹਿਲਾਂ ਤੋਂ ਵੀ ਕਰਦੇ ਰਹੇ ਸੀਗੇ। ਪਰ ਹੁਣ ਜਦੋਂ ਇਹਨਾਂ ਨੇ 3 ਜਨਵਰੀ ਨੂੰ ਹਮਲੇ ਕੀਤੇ ਵੈਨਜ਼ੂਏਲਾ ਦੇ ਉੱਤੇ, ਉੱਥੇ ਉਹਨਾਂ ਨੇ ਏਅਰ ਜਿਹੜਾ ਸਪੇਸ ਸੀਗਾ ਉਹ ਬੰਦ ਕਰ ਦਿੱਤਾ। ਲੋਕਾਂ ਨੂੰ ਲੱਗਾ ਸ਼ਾਇਦ ਕੋਈ ਪਹਿਲਾਂ ਵਰਗਾ ਹੀ ਛੋਟਾ-ਮੋਟਾ ਹਮਲਾ ਹੋਣਾ, ਪਰ ਨਹੀਂ। ਇਹਨਾਂ ਨੇ 3 ਜਨਵਰੀ ਵਾਲੀ ਰਾਤ ਨੂੰ 2 ਵਜੇ ਕਰੈਕਸ, ਜਿਹੜੀ ਰਾਜਧਾਨੀ ਆ ਵੈਨਜ਼ੂਏਲਾ ਦੀ, ਇਹਦੇ ਹੀ ਆਲੇ ਦੁਆਲੇ ਚਾਰ ਪੰਜ ਜਗ੍ਹਾ ਦੇ ਉੱਤੇ ਪੂਰੇ ਐਨ ਜੰਗੀ ਜਹਾਜ਼ ਵਗੈਰਾ ਲੈ ਕੇ 150 ਦੇ ਕਰੀਬ ਏਅਰਕ੍ਰਾਫਟ ਵਰਤੇ ਆ ਇਹਦੇ ਵਿੱਚ। ਇਹ ਸਾਰੇ ਇੱਥੇ ਬੰਬਿੰਗ ਕਰਨੀ ਸ਼ੁਰੂ ਕਰ ਦਿੱਤੀ। ਇਹ ਮਿਰਾਂਡਾ ਹੋ ਗਿਆ, ਲਾ ਗੁਆਇਰਾ ਹੋ ਗਿਆ, ਅਰਾਗੂਆ ਹੋ ਗਿਆ, ਇਹ ਸਾਰੇ ਪਲੇਸਾਂ ਦੇ ਉੱਤੇ ਇਹਨਾਂ ਨੇ ਬੰਬਾਰੀ ਕਰਨੀ ਸ਼ੁਰੂ ਕਰ ਦਿੱਤੀ। ਜ਼ਿਆਦਾਤਰ ਬੰਬਾਰੀ ਉੱਥੇ ਕੀਤੀ ਜਿੱਥੇ ਵੈਨਜ਼ੂਏਲਾ ਵਾਲਿਆਂ ਦੇ ਏਅਰ ਸਪੇਸ ਸੀਗੇ ਜਾਂ ਕੋਈ ਮਿਲਟਰੀ ਉੱਥੇ ਬਿਲਡ ਅਪ ਕੀਤਾ ਗਿਆ ਸੀਗਾ। ਜੇ ਕੋਈ ਇੱਥੋਂ ਹੋਰ ਜਹਾਜ਼ ਉਹਨਾਂ ਦੇ ਮਤਲਬ ਕਿ ਡਿਫੈਂਸ ਦੇ ਵਿੱਚ ਉੱਡਦਾ, ਵੈਨਜ਼ੂਏਲਾ ਵੱਲੋਂ ਉੱਡਦਾ ਅਮਰੀਕਾ ਦੇ ਉੱਤੇ ਅਟੈਕ ਕਰਨ ਲਈ, ਉਹਦਾ ਵੀ ਪੂਰਾ ਰਡਾਰ ਸਿਸਟਮ ਇਹਨਾਂ ਦੇ ਕੋਲ ਆ, ਕਿਉਂਕਿ ਸੈਟਲਾਈਟ ਸਿਸਟਮ, ਰਡਾਰ ਸਿਸਟਮ ਸਾਰਾ ਕੁਝ ਅਮਰੀਕਾ ਦਾ ਹੀ ਆ। ਸੋ ਸਾਰਾ ਕੁਝ ਇਹਨਾਂ ਨੇ ਇੱਥੇ ਪਹਿਲਾਂ ਫਰੀਜ਼ ਕਰ ਦਿੱਤਾ। ਕੋਈ ਵੀ ਡਿਫੈਂਸ ਸਿਸਟਮ ਜਿਹੜਾ ਵੈਨਜ਼ੂਏਲਾ ਵਾਲਾ ਕੰਮ ਨਹੀਂ ਕੀਤਾ। ਇਹਨਾਂ ਨੇ ਪੂਰਾ ਆਪਣਾ 1.5-2 ਘੰਟੇ ਦੇ ਵਿੱਚ ਹੀ ਕੰਮ ਕੀਤਾ ਤੇ ਉਹ ਜਿਹੜਾ ਰਾਸ਼ਟਰਪਤੀ ਸੀਗਾ ਉਹਨੂੰ ਚੱਕ ਕੇ ਲੈ ਗਏ। ਤੁਸੀਂ ਇਹ ਹਿਸਾਬ ਲਾ ਲਓ ਕਿ ਉਹ ਜਿਹੜਾ ਰਾਸ਼ਟਰਪਤੀ ਆ ਨਿਕੋਲਸ ਮਾਦੁਰੋ, ਉਹਨੇ ਕੁਝ ਹੀ ਸਮਾਂ ਪਹਿਲਾਂ ਚਾਈਨਾ ਦੇ ਕੋਈ ਡਿਪਲੋਮੈਟ ਆਏ ਹੋਏ ਸੀਗੇ, ਉਹਦੇ ਨਾਲ ਮੀਟਿੰਗ ਵਗੈਰਾ ਵੀ ਕੀਤੀ। ਉਹ ਤੋਂ ਕੁਝ ਘੰਟਿਆਂ ਬਾਅਦ ਹੀ ਅਗਲੇ ਨੂੰ ਚੱਕ ਕੇ ਲੈ ਗਏ ਨਿਊਯਾਰਕ। ਕੱਲ੍ਹ ਵੈਨਜ਼ੂਏਲਾ ਦਾ ਜਿਹੜਾ ਡਿਫੈਂਸ ਮਿਨਿਸਟਰ ਆ, ਉਹਨੇ ਕਿਹਾ ਕਿ ਇਹ ਸਾਡੀ ਜਿਹੜੀ ਇੱਕ ਹਮਲਾ ਕੀਤਾ ਅਮਰੀਕਾ ਨੇ, ਗਲਤ ਕੀਤਾ ਆ, ਆਪਾਂ ਇਹਦਾ ਪੂਰਾ ਬਦਲਾ ਵਗੈਰਾ ਲਵਾਂਗੇ। ਅਮਰੀਕਾ ਵਾਲੇ ਫਿਲਹਾਲ ਹਾਲੇ ਚੁੱਪ ਆ। ਉਹ ਕਹਿੰਦੇ ਆ ਇੱਕ ਦੋ ਦਿਨ ਆਪਾਂ ਦੇਖਾਂਗੇ, ਜੇਕਰ ਉੱਥੇ ਕੋਈ ਹੋਰ ਫਿਰ ਆਵਾਜ਼ ਚੱਕੂਗਾ, ਉਹਦਾ ਹਾਲ ਵੀ ਇਹ ਨਿਕੋਲਸ ਮਾਦੁਰੋ ਵਰਗਾ ਕਰਾਂਗੇ। ਸੋ 2-3 ਦਿਨਾਂ ਦੇ ਵਿੱਚ ਉੱਥੇ ਕੋਈ ਨਾ ਕੋਈ ਜਿਹੜਾ ਸੱਤਾ ਪਰਿਵਰਤਨ ਜੋ ਕਰਨਾ ਚਾਹੁੰਦੇ ਸੀਗੇ ਅਮਰੀਕਾ ਵਾਲੇ, ਉਹ ਹੋ ਹੀ ਜਾਣਾ ਹੈ। ਉੱਥੇ ਤਖਤਾ ਪਲਟ ਹੋ ਹੀ ਜਾਣਾ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਛੇਤੀ ਹੀ ਹੋਊਗਾ। ਸੋ ਜੇਕਰ ਉੱਥੇ ਵੈਨਜ਼ੂਏਲਾ ਦੇ ਵਿੱਚ ਤਖਤਾ ਪਲਟ ਹੋਊਗਾ ਤਾਂ ਉੱਥੇ ਇਹ ਵਾਲੀ ਜਿਹੜੀ ਕੁੜੀ ਆ ਮਾਰੀਆ ਕੋਰੀਨਾ ਮਚਾਦੋ, ਇਹ ਉਹੀ ਕੁੜੀ ਆ ਜਿਹਨੂੰ ਨੋਬਲ ਸ਼ਾਂਤੀ ਪੁਰਸਕਾਰ ਦਿੱਤਾ ਗਿਆ ਸੀ 2025 ਦੇ ਵਿੱਚ। ਸੋ ਜਿਹੜੀ ਇਹ ਗੱਲਬਾਤ ਹੁੰਦੀ ਆ, ਸਾਰਾ ਬੜਾ ਤਕੜਾ ਪਲੈਨਿੰਗ ਹੁੰਦੀ ਆ, ਕਈ ਚਿਰ ਤੋਂ ਬਣਾਉਣੀ ਸ਼ੁਰੂ ਕਰ ਦਿੰਦੇ ਆ। ਡੋਨਲਡ ਟਰੰਪ ਨੂੰ ਕਿਹਾ ਜਾਂਦਾ ਸੀਗਾ ਕਿ ਉਹਨੂੰ ਨੋਬਲ ਸ਼ਾਂਤੀ ਪੁਰਸਕਾਰ ਮਿਲੂਗਾ, ਪਰ ਮੈਨੂੰ ਲੱਗਦਾ ਡੋਨਲਡ ਟਰੰਪ ਉਹ ਲੈਣਾ ਹੀ ਨਹੀਂ ਚਾਹੁੰਦਾ ਸੀਗਾ। ਉਹ ਉੱਦੇ ਹੀ ਰੇਸ ਦੇ ਵਿੱਚ ਆਊ ਕੇ ਬਾਅਦ ਚ ਇਹਨੂੰ ਦੇ ਦਿੱਤਾ ਜਾਂਦਾ ਆ। ਇੱਕ ਵੱਡਾ ਲੀਡਰ ਵੈਨਜ਼ੂਏਲਾ ਦੇ ਵਿੱਚ ਇਹ ਬਣਾ ਦਿੱਤਾ ਜਾਂਦਾ ਹੈ। ਪਹਿਲਾਂ ਹੀ ਆਪੋਜੀਸ਼ਨ ਦੀ ਲੀਡਰ ਸੀਗੀ। ਸੋ ਨਿਕੋਲਸ ਮਾਦੁਰੋ ਤੋਂ ਬਾਅਦ ਇਹਨੂੰ ਹੀ ਉੱਥੇ ਸੱਤਾ 'ਚ ਬਿਠਾ ਲਿਆ ਜਾਊਗਾ। ਇਹ ਅਮਰੀਕਾ ਦੇ ਲਈ ਇੱਕ ਤਰ੍ਹਾਂ ਦੇ ਨਾਲ ਉਹਦੀ ਹੀ ਪਪਟ ਦੀ ਤਰ੍ਹਾਂ ਕੰਮ ਕਰੂਗਾ, ਜਿੱਦਾਂ ਇਰਾਕ ਦੇ ਵਿੱਚ, ਲੀਬੀਆ ਦੇ ਵਿੱਚ ਅਮਰੀਕਾ ਵਾਲਿਆਂ ਨੇ ਆਪਣੇ ਪੱਖੀ ਸਰਕਾਰਾਂ ਬਣਾਈਆਂ।
ਸੋ ਜਿਹੜਾ ਇੱਥੇ ਆਇਲ ਰਿਜ਼ਰਵ ਆ ਵੈਨਜ਼ੂਏਲਾ ਦੇ ਵਿੱਚ ਦੁਨੀਆ 'ਚ ਸਭ ਤੋਂ ਜ਼ਿਆਦਾ ਆ, ਸੋ ਉਹਦਾ ਹੀ ਖੇਲ ਆ ਬਈ, ਤੇਲ ਕਾ ਹੀ ਖੇਲ ਆ ਬਾਬੂ ਭਈਆ। ਸੋ ਇਹ ਵਾਲੀ ਕੁੜੀ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਦੀ ਕਰਤਾ ਧਰਤਾ ਵੈਨਜ਼ੂਏਲਾ ਦੀ ਬਣ ਸਕਦੀ ਆ। ਵੈਨਜ਼ੂਏਲਾ ਵਾਲੇ ਇੱਕ ਤਾਂ USA ਨੂੰ ਆਪਣਾ ਤੇਲ ਦੇਣ ਤੋਂ ਇਨਕਾਰ ਕਰ ਰਹੇ ਸੀਗੇ, ਕਿਉਂਕਿ ਜਦੋਂ ਤੋਂ ਵੀ ਇਹ ਨਿਕੋਲਸ ਮਾਦੁਰੋ ਤੇ ਉਸ ਤੋਂ ਪਹਿਲਾਂ ਜਿਹੜਾ ਉਹਦਾ ਗੁਰੂ ਸੀਗਾ, ਉਹਦੀ ਸਰਕਾਰ ਸੀਗੀ, ਉਦੋਂ ਤੋਂ ਹੀ ਉਹਨਾਂ ਨੇ ਮਨ੍ਹਾ ਕਰ ਦਿੱਤਾ ਸੀਗਾ। ਉਹਨਾਂ ਦੀ ਕੁੜੱਤਣ ਜਿਹੜੀ ਅਮਰੀਕਾ ਦੇ ਵਿੱਚ ਕਾਫੀ ਸਮੇਂ ਤੋਂ ਚੱਲੀ ਆ ਰਹੀ ਸੀ। ਸੋ ਇਹ ਜਿਹੜਾ ਡੋਨਲਡ ਟਰੰਪ ਸੀਗਾ, ਪਿਛਲੀ ਟਰਮ ਦੇ ਵਿੱਚ ਵੀ ਵੈਨਜ਼ੂਏਲਾ ਦਾ ਜਿਹੜਾ ਇਹ ਰਾਸ਼ਟਰਪਤੀ ਸੀ, ਉਹਨੂੰ ਹਟਾਉਣਾ ਚਾਹੁੰਦੇ ਸੀ, ਉਹਦੀ ਗੱਲ ਬਣੀ ਨਹੀਂ। ਸੋ ਹੁਣ ਆ ਕੇ ਉਹਨੇ ਪੂਰੀ ਗੱਲਬਾਤ ਜਾਣੀ ਕਿ ਇੱਕ ਤਰ੍ਹਾਂ ਨਾਲ ਬਣਾ ਹੀ ਦਿੱਤੀ ਆ, ਇੱਥੇ ਅਟੈਕ ਕਰਕੇ ਉਹਨੂੰ ਚੱਕ ਕੇ ਹੀ ਲੈ ਗਏ। ਨਿਕੋਲਸ ਮਾਦੁਰੋ ਅਮਰੀਕਾ ਨੂੰ ਆਪਣੇ ਜਿਹੜੇ ਆਇਲ ਰਿਜ਼ਰਵ ਸੀਗੇ, ਉਹਨਾਂ ਤੇ ਕੋਈ ਵੀ ਕਬਜ਼ਾ ਕਰਨ ਤਾਂ ਦੇ ਨਹੀਂ ਰਿਹਾ ਸੀਗਾ। ਉਲਟਾ ਉਹ ਚਾਈਨਾ ਨਾਲ ਤੇ ਜਿਹੜਾ ਇਹ ਰੂਸ ਨਾਲ, ਉਹਦੇ ਨਾਲ ਕਾਫੀ ਨੇੜਤਾ ਸੀਗੀ ਤੇ ਸਾਊਥ ਅਮਰੀਕਾ ਦੇ ਵਿੱਚ ਅਮਰੀਕਾ ਚਾਹੁੰਦਾ ਨਹੀਂ ਸੀਗਾ ਕਿ ਸਾਡੇ ਤੋਂ ਬਾਹਰ ਕੋਈ ਜਾਵੇ। ਦੂਸਰਾ, ਅਮਰੀਕਾ ਨੇ ਵੈਨਜ਼ੂਏਲਾ ਦੇ ਉੱਤੇ ਕਾਫੀ ਜਿਹੜੀਆਂ ਪਾਬੰਦੀਆਂ ਲਗਾਈਆਂ ਹੋਈਆਂ ਸੀਗੀਆਂ, USD ਦੇ ਵਿੱਚ ਉਹ ਆਪਣਾ ਤੇਲ ਵੇਚ ਹੀ ਨਹੀਂ ਸਕਦੇ ਸੀਗੇ। ਇਸ ਲਈ ਵੈਨਜ਼ੂਏਲਾ ਦੀ ਜਿਹੜੀ ਆਰਥਿਕ ਹਾਲਾਤ ਸੀਗੇ, ਉਹ ਪਹਿਲਾਂ ਹੀ ਖਰਾਬ ਅਮਰੀਕਾ ਨੇ ਕਰ ਹੀ ਦਿੱਤੇ ਹੋਏ ਸੀਗੇ। ਇਸ ਲਈ ਜਿਹੜੇ ਉੱਥੋਂ ਦੇ ਲੋਕ ਵੀ ਆ, ਉਹ ਵੀ ਜ਼ਿਆਦਾ ਜਿਹੜੇ ਆ ਉਹ ਨਿਕੋਲਸ ਮਾਦੁਰੋ ਦੇ ਖਿਲਾਫ ਹੋ ਹੀ ਚੁੱਕੇ ਸੀ। ਨਿਕੋਲਸ ਮਾਦੁਰੋ ਆਪਣੇ ਜਿਹੜੇ ਆਇਲ ਸੀਗੇ ਚੋਰੀ ਛਿਪੇ ਥੋੜ੍ਹੇ ਬਹੁਤੇ ਚਾਈਨਾ ਨੂੰ ਵੇਚ ਰਿਹਾ ਸੀਗਾ। ਚਾਈਨਾ ਨੂੰ ਉਹ ਚਾਈਨਾ ਦੀ ਕਰੰਸੀ 'ਚ ਵੇਚੀ ਜਾਂਦਾ ਸੀ ਜਾਂ ਰਸ਼ੀਆ ਨੂੰ ਰਸ਼ੀਆ ਦੀ ਕਰੰਸੀ 'ਚ ਵੇਚੀ ਜਾਂਦਾ ਸੀਗਾ, ਜਾਂ ਉਹਨਾਂ ਤੋਂ ਕੋਈ ਸਮਾਨ ਵਗੈਰਾ ਲੈ ਲੂ ਕੇ ਇੱਦਾਂ ਪਰਚੇਜ਼ ਆਪਣਾ ਜਿਹੜਾ ਆਇਲ ਸੀਗਾ ਥੋੜ੍ਹਾ ਬਹੁਤਾ ਕਰੀ ਜਾ ਰਿਹਾ ਸੀਗਾ। ਜ਼ਿਆਦਾਤਰ ਦੇਸ਼ ਆਇਲ ਲੈਣ ਤੋਂ ਵੈਨਜ਼ੂਏਲਾ ਤੋਂ ਡਰਦੇ ਹੀ ਸੀ ਅਮਰੀਕਾ ਦੇ ਕਰਕੇ ਹੀ। ਸੋ ਅਮਰੀਕਾ ਨੂੰ ਇੱਕ ਤਰ੍ਹਾਂ ਨਾਲ ਡਾਲਰ ਨੂੰ ਬਾਈਪਾਸ ਵੀ ਕਰਕੇ ਚਾਈਨਾ ਤੇ ਰਸ਼ੀਆ ਨਾਲ ਆਪਣਾ ਕੰਮ-ਕੁਮ ਕਰਕੇ ਚਲਾ ਰਿਹਾ ਸੀਗਾ। ਸੋ ਡਾਲਰ ਨੂੰ ਬਾਈਪਾਸ ਕਰਨਾ ਮਤਲਬ ਕਿ ਜਿੱਦਾਂ ਇਰਾਕ ਵਾਲਾ ਕਰ ਰਿਹਾ ਸੀਗਾ ਸਦਾਮ ਹੁਸੈਨ, ਯੂਰੋ ਦੇ ਵਿੱਚ ਜਾਂ ਹੋਰ ਗੋਲਡ ਦੇ ਵਿੱਚ ਆਪਣਾ ਤੇਲ ਤੂਲ ਵੇਚਣਾ ਸ਼ੁਰੂ ਕਰ ਦਿੱਤਾ ਸੀਗਾ। ਅਮਰੀਕਾ ਨੇ ਉੱਥੋਂ ਹੀ ਸਿੱਖਿਆ ਲਈ ਸੀਗੀ ਕਿ ਉਹਨਾਂ ਦੀ ਜਿਹੜੀ ਕਰੰਸੀ ਇਹਦੇ ਨਾਲ ਤਾਂ ਡਾਊਨ ਹੋ ਜਾਊ, ਲੋਕਾਂ ਦੀ ਜਿਹੜੀ ਭਰੋਸੇਯੋਗਤਾ ਹੈ US dollar ਦੇ ਉੱਤੇ, ਉਹ ਟੁੱਟ ਸਕਦੀ ਆ। ਇਸ ਤੋਂ ਬਾਅਦ ਲੀਬੀਆ ਦੇ ਵਿੱਚ ਗਦਾਫੀ ਨੇ ਜੋ ਗਲਤੀ ਕੀਤੀ, ਗੋਲਡ ਦਿਨਾਰ ਅਫਰੀਕਾ ਦਾ ਇੱਕ ਸਾਰਿਆਂ ਦਾ ਦੇਸ਼ਾਂ ਦਾ ਬਣਾਉਣ ਦੀ ਜਿਹੜੀ ਉਹ ਗੱਲ ਕਰਦਾ ਸੀਗਾ, ਉਹ ਵੀ ਇਹ ਡਾਲਰ ਨੂੰ ਬਾਈਪਾਸ ਕਰਨ ਦੀ ਹੀ ਗਲਤੀ ਉਹ ਕਰ ਬੈਠਾ ਕਹਿ ਸਕਦੇ ਹਾਂ ਕਿ। ਸੋ ਇਸੇ ਹੀ ਤਰ੍ਹਾਂ ਦੀ ਗਲਤੀ ਇਹ ਨਿਕੋਲਸ ਮਾਦੁਰੋ ਵੀ ਕਰ ਰਿਹਾ ਸੀਗਾ। ਅਮਰੀਕਾ ਨੂੰ ਆਇਲ ਰਿਜ਼ਰਵ ਵੀ ਚਾਹੀਦੇ ਸੀਗੇ, ਆਪਣੀ ਕਰੰਸੀ ਜਿਹੜੀ ਆ ਉਹਦੇ ਵਿੱਚ ਭਰੋਸੇਯੋਗਤਾ ਵੀ ਚਾਹੀਦੀ ਸੀਗੀ। ਸੋ ਇਸ ਹਮਲੇ ਦੇ ਨਾਲ US ਦੀ ਜਿਹੜੀ ਡਾਲਰ ਦੇ ਵਿੱਚ ਭਰੋਸੇਯੋਗਤਾ ਆ ਪੂਰੀ ਦੁਨੀਆ ਦੀ ਹੋਰ ਵਧੂਗੀ। ਜਿਹੜੀ ਕੋਈ ਬ੍ਰਿਕਸ ਕਰੰਸੀ ਆਪਣੀ ਬਣਾਉਣਾ ਚਾਹੁੰਦੀਆਂ ਕੰਟਰੀਆਂ, ਉਹ ਵੀ ਕਿਤੇ ਨਾ ਕਿਤੇ ਡਰ ਸਕਦੀਆਂ, ਕਿਉਂਕਿ ਇਹ ਅਮਰੀਕਾ ਵਾਲਿਆਂ ਨੇ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਆ, ਕਿਸੇ ਵੀ ਰਾਸ਼ਟਰਪਤੀ ਨੂੰ ਉਹ ਇਸ ਤਰ੍ਹਾਂ ਵੀ ਚੱਕ ਕੇ ਲੈ ਕੇ ਜਾ ਸਕਦੇ ਆ। ਸੋ ਬਹੁਤ ਸਾਰੇ ਦੇਸ਼ਾਂ ਨੇ ਇਹਦੀ ਨਿੰਦਾ ਵੀ ਕੀਤੀ ਆ, ਖੰਡਨ ਵੀ ਕੀਤਾ ਆ। ਦਾ ਨਿਊਯਾਰਕ ਟਾਈਮ ਦੇ ਖੁਦ ਹੀ ਅਮਰੀਕਾ ਨੇ ਕਿਹਾ ਕਿ ਇਹ ਇੱਕ ਤਰ੍ਹਾਂ ਦੇ ਨਾਲ ਇਲੀਗਲ ਆ, ਇਹਦੇ ਨਾਲ ਇੱਕ ਨਵੀਂ ਪਿਰਤ ਪੈ ਸਕਦੀ ਆ। ਚਾਈਨਾ ਵਾਲੇ ਤਾਈਵਾਨ ਤੇ ਕਰ ਸਕਦੇ ਆ ਤੇ ਰਸ਼ੀਆ ਵਾਲੇ ਜੋ ਯੂਕਰੇਨ 'ਚ ਕਰ ਰਹੇ ਆ, ਉਹ ਕਹਿਣਾ ਫਿਰ ਅਸੀਂ ਇਹ ਵੀ ਚੀਜ਼ ਜਾਇਜ਼ ਆ। ਸੋ ਇੱਕ ਨਵਾਂ ਇੱਕ ਜਿਹੜਾ ਇਹ ਮਾਡਲ ਪੇਸ਼ ਕਰ ਦਿੱਤਾ ਇਹਨਾਂ ਨੇ, ਅਮਰੀਕਾ ਵਾਲਿਆਂ ਨੇ, ਕਿ ਪੂਰੇ ਦੇਸ਼ ਦੇ ਉੱਤੇ ਹਮਲਾ ਕਰਨ ਦੀ ਬਜਾਏ ਰਾਸ਼ਟਰਪਤੀ ਦੀ ਪੂਰੀ ਲੋਕੇਸ਼ਨ ਵਗੈਰਾ, ਪੂਰਾ CIA ਦਾ ਐਨ ਏਜੰਡਾ ਉੱਥੇ ਸਾਰਾ ਕੁਝ ਐਨ ਜਾਂਚ ਪਰਖ ਕੇ ਕਿੱਥੇ ਉਹ ਬੰਦਾ ਰਹਿ ਰਿਹਾ, ਕੀ ਕਰ ਰਿਹਾ, ਕਿਹਦੇ ਨਾਲ ਮੀਟਿੰਗ ਕਰ ਰਿਹਾ, ਐਨ ਮੌਕੇ ਦੇ ਉੱਤੇ ਹਮਲਾ ਕਰਕੇ ਕਿਸੇ ਵੀ ਦੇਸ਼ ਦੇ ਵਿੱਚੋਂ ਕਿਸੇ ਨੂੰ ਵੀ ਚੱਕ ਕੇ ਲੈ ਕੇ ਜਾ ਸਕਦੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੈਨਜ਼ੂਏਲਾ ਦੀ ਜਿਹੜੀ ਡਿਫੈਂਸ ਮਿਨਿਸਟਰ ਆ, ਜੇਕਰ ਉਹ ਸਰੈਂਡਰ ਵਗੈਰਾ ਕਰਦਾ ਹੈ ਅਮਰੀਕਾ ਮੂਹਰੇ, ਠੀਕ ਆ, ਨਹੀਂ ਤਾਂ ਉੱਥੇ ਜਿਹੜਾ ਇਹ ਕਤਲੋ ਗਾਰਤ ਕਹਿ ਸਕਦੇ ਆ, ਕਿਉਂਕਿ ਆਮ ਲੋਕ ਵੀ ਮਰਦੇ ਆ। ਜਿਹੜੇ ਬੰਬ ਵਗੈਰਾ ਇਹਨਾਂ ਨੇ ਸਿੱਟੇ ਆ, ਉਹਦੇ ਨਾਲ ਆਮ ਲੋਕ ਵੀ ਤਾਂ ਮਰੇ ਹੀ ਹੋਊਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਕਿੰਨਾ ਤਹਿਸ ਨਹਿਸ ਹੁੰਦਾ ਆ, ਉਹ 2-4 ਦਿਨਾਂ ਦੇ ਵਿੱਚ ਪਤਾ ਲੱਗੂਗਾ। ਡਿਫੈਂਸ ਮਿਨਿਸਟਰ ਜੇਕਰ ਮੰਨ ਜਾਂਦਾ ਆ ਸਹੀ ਕੀਤੇ, ਸੋ ਆ ਜਿਹੜੀ ਵਾਰ ਆ ਉਹ ਰੁਕ ਸਕਦੀ ਆ। ਅਗਲਾ ਨੰਬਰ ਜੋ ਦੱਸਿਆ ਜਾ ਰਿਹਾ, ਜੋ ਇੱਕ ਜੀਓ ਪੋਲਿਟਿਕਸ ਦੇ ਵਿੱਚ ਗੱਲਬਾਤ ਸਾਹਮਣੇ ਆ ਰਹੀ ਹੈ, ਮੈਂ ਪਹਿਲਾਂ ਵੀ ਦੱਸਿਆ ਕਿ ਈਰਾਨ ਦੇ ਵਿੱਚ ਕਾਫੀ ਅਨਰੈਸਟ ਆ, ਲੋਕ ਅੰਦੋਲਨ ਕਰ ਰਹੇ ਆ, ਕਿਉਂਕਿ ਆਰਥਿਕ ਸਥਿਤੀ ਅਮਰੀਕਾ ਜਾਂ ਇਹਦੇ ਸਹਿਯੋਗੀਆਂ ਨੇ ਇਸ ਤਰ੍ਹਾਂ ਦੀ ਬਣਾਤੀ ਆ। ਸੋ ਈਰਾਨ ਦੇ ਵਿੱਚ ਖਾਮੇਨਾਈ ਦਾ ਜਿਹੜਾ ਇੱਕ ਤਖਤਾ ਪਲਟ, ਇਹ ਦੱਸਿਆ ਜਾ ਰਿਹਾ ਕਿ ਅਮਰੀਕਾ ਵਾਲੇ ਉਧਰ ਨੂੰ ਹੁਣ ਫੋਕਸ ਕਰ ਸਕਦੇ ਆ। ਸੋ ਜਿੰਨੇ ਵੀ ਅਮਰੀਕਾ ਦੇ ਜਿਹੜੇ ਇਹ ਵਿਰੋਧੀ ਰਹੇ ਆ, ਜਿਹੜੇ ਇਹ ਸੋਚਦੇ ਸੀਗੇ ਕਿ ਅਸੀਂ ਡਾਲਰ ਦੇ ਵਿੱਚ ਤੇਲ ਨਾ ਲੈ ਕੇ ਕਿਸੇ ਹੋਰ ਚੀਜ਼ 'ਚ ਲੈ ਸਕਦੇ ਆ, ਉਹਨਾਂ ਨੂੰ ਵੀ ਇੱਕ ਵਾਰੀ ਕੰਨ ਹੋ ਚੁੱਕਿਆ ਕਿ ਅਮਰੀਕਾ ਵਾਲੇ ਕਿਸੇ ਵੀ ਦੇਸ਼ ਦਾ ਜਿਹੜਾ ਰਾਸ਼ਟਰਪਤੀ ਤੱਕ ਨੂੰ ਇਸ ਤਰ੍ਹਾਂ ਉਠਾ ਕੇ ਉੱਥੇ ਤਖਤਾ ਪਲਟ ਕਰ ਸਕਦੇ ਆ ਤੇ ਬੜਾ ਨੁਕਸਾਨ ਵੀ ਨਹੀਂ ਹੋਊਗਾ। ਇਸ ਤਰ੍ਹਾਂ ਦੀ ਇਹਨਾਂ ਦੀ ਟੈਕਨੋਲੋਜੀ, ਇਸ ਤਰ੍ਹਾਂ ਦੀ ਇਹਨਾਂ ਦੀ ਡੈਲਟਾ ਆਰਮੀ ਦਾ ਇਹ ਜਿਹੜਾ ਇੱਕ ਪਰਫਾਰਮੈਂਸ ਸੀਗੀ, ਮੈਂ ਕਹਿੰਦਾ ਲਾਜਵਾਬ, ਇਹ ਪਹਿਲੀ ਵਾਰੀ ਵਰਲਡ 'ਚ ਦੇਖਣ ਨੂੰ ਮਿਲਿਆ। ਸੋ ਇਹ ਪੂਰੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਦੇ ਆ ਕਿ ਕਿਸ ਹੱਦ ਤੱਕ ਇਹ ਜਿਹੜਾ ਕਲੈਸ਼ ਆ ਹੋਰ ਵੱਧਦਾ ਆ। 2026 ਦੀ ਸ਼ੁਰੂਆਤ ਅਮਰੀਕਾ ਨੇ ਫਿਲਹਾਲ ਇੱਕ ਜੰਗ ਦੇ ਵਿੱਚ ਕਹਿ ਸਕਦੇ ਆ ਜਾਂ ਤਖਤਾ ਪਲਟ ਕੇ ਕਰ ਦਿੱਤੀ ਆ। ਅਗਲਾ ਨੰਬਰ ਈਰਾਨ, ਤਾਈਵਾਨ, ਯੂਕਰੇਨ ਦੇ ਵਿੱਚ ਕੀ ਹੁੰਦਾ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਜੇਕਰ ਵਧੀਆ ਲੱਗਦਾ ਹੁੰਦਾ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।